ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਮੌੜ ਵਿੱਚ ਮਰਨ ਵਰਤ ਤੇ ਬੈਠੇ ਮਨਜਿੰਦਰ ਸਿੰਘ ਸੇਖੋਂ ਦੇ ਹੱਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਸਮਰਥਨ ਦਿੱਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਵੱਖ-ਵੱਖ ਜਥੇਬੰਦੀਆਂ ਬੈਠੀਆਂ ਨਜ਼ਰ ਆ ਰਹੀਆਂ ਹਨ। ਇਹਦੇ ਨਾਲ ਨਾਲ ਮੰਡੀ ਦੇ ਵੱਖ-ਵੱਖ ਵਪਾਰੀ ਵਰਗ ਵੀ ਸਮਰਥਨ ਦਿੱਤਾ ਜਾ ਰਿਹਾ ਹੈ। ਇਹਦੇ ਨਾਲ ਮੌੜ ਦੇ ਮੰਡੀ ਦੇ ਲੋਕਾਂ ਵੱਲੋਂ ਆਉਣ ਵਾਲੇ ਤਿੰਨ ਮਾਰਚ ਤੇ ਮੁਕੰਮਲ ਬੰਦ ਰੱਖਣ ਦਾ ਸੱਦਾ ਦਿੱਤਾ ਗਿਆ ਹੈ। ਜ਼ਿਕਰਯੋਗ ਹੈ, ਮੌੜ ਦੇ ਹਲਕੇ ਵਿੱਚ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਨਰਕ ਭਰੀ ਜ਼ਿੰਦਗੀ ਗੁਜ਼ਾਰ ਰਹੇ ਹਨ ਅਤੇ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਸੀਵਰੇਜ ਦਾ ਗੰਦਾ ਪਾਣੀ ਤੱਕ ਪਹੁੰਚ ਰਿਹਾ ਹੈ। ਲੋਕ ਬਿਮਾਰ ਹੋਣ ਦੇ ਕਗਾਰ ਤੇ ਆ ਚੁੱਕੇ ਹਨ, ਪਰ ਸਰਕਾਰ ਤੇ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਮੌੜ ਦੇ ਮੰਡੀ ਵਪਾਰੀਆਂ ਵੱਲੋਂ ਮੁਕੰਮਲ ਤੌਰ ਤੇ ਬੰਦ ਰੱਖਣ ਦਾ ਸੱਦਾ ਦਿੱਤਾ ਜਾ ਰਿਹਾ ਹੈ, ਜਿਸ ਦੀ ਵੱਧ ਤੋਂ ਵੱਧ ਲੋਕਾਂ ਵੱਲੋਂ ਸ਼ਮੂਲੀਅਤ ਕਰਨ ਦੀ ਅਪੀਲ ਕੀਤੀ ਗਈ ਹੈ ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵੱਲ ਪ੍ਰਸ਼ਾਸਨ ਅਤੇ ਸਰਕਾਰ ਨੇ ਨਾ ਧਿਆਨ ਦਿੱਤਾ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਸੰਘਰਸ਼ ਤਿੱਖਾ ਕੀਤਾ ਜਾਵੇਗਾ।
ਕੀ ਨਾਮ ਹੈ ਤੁਹਾਡਾ ਜੀ?
ਜਰਨੈਲ ਸਿੰਘ ਯਾਤਰੀ ਜੀ, ਸੀਪੀ ਜ਼ਿਲ੍ਹਾ ਕੌਂਸਲ ਮੈਂਬਰ।
ਅੱਛਾ।
ਮੈਂ ਜਿਹੜਾ ਸਾਡੀ ਮੌੜ ਮੰਡੀ ਦਾ ਗੰਦ ਪਿਆ ਹੋਇਆ ਜੀ, ਮੌੜ ਮੰਡੀ ਦੇ ਬਹੁਤ ਜ਼ਿਆਦਾ ਬੱਚਿਆਂ ਦਾ ਨੁਕਸਾਨ ਹੋ ਰਿਹਾ ਹੈਗਾ, ਕੋਈ ਲੰਘਣ ਨੂੰ ਥਾਂ ਨਹੀਂ। ਸਾਡੇ ਮਨਿੰਦਰ ਸਿੰਘ ਸੇਖੋਂ ਨੇ ਇੱਥੇ ਇਹ ਇਹਨਾਂ ਦਾ ਹਾਲ ਦੇਖਦੇ ਹੋਏ, ਇਹਨਾਂ ਨੇ ਮੌੜ ਮੰਡੀ ਦੀਆਂ ਹਾਲਤ ਦੇਖਦੇ ਹੋਏ ਜੀ, ਇਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ ਹੈ, ਜਿਹਦੇ ਵਿੱਚ ਕਿ ਸਾਡੇ ਬਹੁਤ ਜ਼ਿਆਦਾ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ। ਕੱਲ੍ਹ ਨੂੰ ਕੱਲ੍ਹ ਨੂੰ ਸਾਡੇ ਹੜਤਾਲ ਦਾ ਸੱਦਾ ਦਿੱਤਾ ਹੋਇਆ ਹੈ। ਇਹ ਦੁੱਖ ਦੇਖਦੇ ਹੋਏ ਸਾਰੇ ਹਰੇਕ ਬੰਦਾ ਇਹਨਾਂ ਦਾ ਸਾਥ ਦੇ ਰਿਹਾ ਜੀ। ਸਰਕਾਰ ਗੂੰਗੀ ਤੇ ਬੋਲੀ ਸੁਣ ਨਹੀਂ ਰਹੀ ਜੀ, ਤੇ ਇਹਦਾ ਛੇਤੀ ਜਿੰਨਾ ਚਿਰ ਇਹਦਾ ਹੱਲ ਨਹੀਂ ਹੁੰਦਾ, ਓਨਾ ਚਿਰ ਭੁੱਖ ਹੜਤਾਲ ਰਹੂਗੀ ਜੀ, ਤੇ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਮੰਡੀ ਬੰਦ ਰਹੂਗੀ ਜੀ, ਜਿੰਨਾ ਕਿ ਸਾਡਾ ਅਸੀਂ ਬਹੁਤ ਦੁਖੀ ਹਾਂ।
ਕੱਲ੍ਹ ਮੁਕੰਮਲ ਬੰਦ ਹੈ ਜੀ?
ਹਾਂ ਜੀ, ਮੁਕੰਮਲ ਬੰਦ ਹੈ, ਤੇ ਸਾਡੇ ਕੋਈ ਲੰਘਣ ਨੂੰ ਥਾਂ ਨਹੀਂ ਸੜਕ ਦੇ ਉੱਤੇ, ਹਰੇਕ ਪਾਸੇ ਪਾਣੀ ਹੈ ਜੀ। ਬਹੁਤ ਦੁਖੀ ਹੈ ਜੀ ਲੋਕ, ਲੋਕ ਇੰਨੇ ਦੁਖੀ ਆ ਸਰਕਾਰ ਤੋਂ ਵੀ ਕੁਛ ਕਹਿ ਨਹੀਂ ਸਕਦੇ, ਇੰਨੇ ਦੁਖੀ ਹੈ ਜੀ ਲੋਕ।
ਕੀ ਨਾਮ ਹੈ ਬਾਬੇ ਤੁਹਾਡਾ?
ਮਹਿੰਦਰ ਸਿੰਘ ਹੈ ਜੀ।
ਅੱਛਾ ਜੀ, ਤੁਸੀਂ ਸਮਰਥਨ ਤੇ ਬੈਠੇ ਹੋ?
ਹਾਂਜੀ।
ਕਿਉਂ ਬੈਠਣਾ ਪੈ ਗਿਆ ਤੁਹਾਨੂੰ?
ਉਹ ਸਾਡੇ ਪਿੰਡ ਮੌੜ ਖੁਰਦ ਵਿੱਚ ਜੀ ਗਲੀਆਂ ਬਹੁਤ ਭਰੀਆਂ ਪਈਆਂ ਨੇ ਤੇ ਸਾਰੇ ਇਹਨਾਂ ਨੇ ਵੀ ਲਿਖਾਇਆ ਵੀ ਕੋਈ ਲੰਘਣ ਨੂੰ ਥਾਂ ਨਹੀਂ ਹੈ। ਬੱਚੇ ਆ ਵਿਚਾਰ ਵਿਚਾਰੇ ਚੱਕ ਕੇ ਲੰਘਾਉਣੇ ਪੈਂਦੇ ਨੇ, ਤੇ ਸਾਰੇ ਕੋਈ ਕਿਸੇ ਪਾਸੇ ਹੋਰ ਰਸਤਾ ਸਕੂਲ ਵਿੱਚ ਆਉਣ ਨੂੰ ਹੈ ਨਹੀਂ ਹੈ। ਇਸ ਸਮੱਸਿਆ ਸਾਰੇ ਪਿੰਡ ਵੱਲੋਂ ਮੈਂ ਮੈਂ ਹੀ ਬੈਠਾ ਇੱਥੇ ਭੁੱਖ ਹੜਤਾਲ ਤੇ, ਤੇ ਕੱਲ੍ਹ ਦਾ ਬੈਠਾ ਮੈਂ।
ਕੱਲ੍ਹ ਦੇ ਬੈਠੇ ਹੋ ਤੁਸੀਂ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਹਾਂ ਵੀ ਇਹਦਾ ਪਾਣੀ ਕੱਢਿਆ ਜਾਵੇ, ਓਨਾ ਚਿਰ ਅਸੀਂ ਇੱਥੇ ਬੈਠੇ ਰਹਾਂਗੇ ਭੁੱਖੇ। ਜਿੰਨਾ ਚਿਰ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ ਸਾਡਾ, ਅਸੀਂ ਬੈਠੇ ਇੱਥੇ।
ਕੀ ਨਾਮ ਹੈ ਤੁਹਾਡਾ?
ਮੈਂ ਸਤਪਾਲ, ਪ੍ਰਧਾਨ ਜੀ ਮੌੜ ਮੰਡੀ।
ਅੱਛਾ।
ਅਸੀਂ ਇਹ ਜਿਹੜੇ ਸੀਵਰੇਜ ਦਾ ਗੰਦਾ ਪਾਣੀ ਆ ਮੌੜ ਕਲਾਂ, ਮੌੜ ਖੁਰਦ, ਮੌੜ ਮੰਡੀ ਦੇ ਵਿੱਚ, ਬਹੁਤ ਹੀ ਜ਼ਿਆਦਾ ਇਹਦੀ ਸਮੱਸਿਆ ਆ ਰਹੀ ਆ। ਕਾਫੀ ਚਿਰ ਤੋਂ ਲੋਕ ਬਹੁਤ ਹੀ ਬੁਰਾ ਹਾਲ ਆ, ਗਲੀਆਂ 'ਚ ਲੰਘਣ ਨੂੰ ਥਾਂ ਨਹੀਂ, ਕੋਈ ਕਿਸੇ ਨੇ ਦੁੱਖ ਸੁੱਖ ਕਰਨਾ, ਰਿਸ਼ਤੇਦਾਰ ਨਹੀਂ ਆ ਰਹੇ, ਘਰਾਂ 'ਚ ਕੋਈ ਰਿਸ਼ਤੇਦਾਰ ਨਹੀਂ ਆ ਰਿਹਾ। ਬਹੁਤ ਵਾਰੀ ਇਹ ਗੱਲਾਂ ਹੋ ਗਈਆਂ, ਪਰ ਸਰਕਾਰ ਗੂੰਗੀ ਬੋਲੀ ਇਹ ਗੱਲਾਂ ਨਾਲ ਡੰਗ ਸਾਰ ਦਿੰਦੀ ਆ। ਕਿਤੇ ਕਿਵੇਂ ਕਿਤੇ ਕਿਵੇਂ, ਅੱਜ ਕਰਦੇ ਆ ਜੀ, ਕੱਲ੍ਹ ਕਰਦੇ ਆ, ਪੱਕਾ ਇਲਾਜ ਨਹੀਂ। ਅਸੀਂ ਇੱਥੇ ਮਨਜਿੰਦਰ ਸੇਖੋਂ ਜੀ ਦੇ ਨਾਲ ਧਰਨੇ 'ਤੇ ਬੈਠੇ ਹਾਂ। ਜਿੰਨਾ ਚਿਰ ਅਸੀਂ ਪੱਕਾ ਇਲਾਜ ਨਹੀਂ ਹੁੰਦਾ, ਇਹਦਾ ਹੱਲ ਨਹੀਂ ਹੁੰਦਾ, ਉਨਾ ਚਿਰ ਅਸੀਂ ਹਿਲਦੇ ਨਹੀਂ। ਸਰਕਾਰ ਦੇ ਖਿਲਾਫ ਦਿਨੋਂ ਦਿਨ ਰੋਸ ਵੱਧ ਰਿਹਾ, ਪਰ ਕੋਈ ਵੀ ਇੱਥੇ ਹਜੇ ਸਮੱਸਿਆ ਨਾਲ ਵੱਡਾ ਲੀਡਰ ਜਾਂ ਕੋਈ ਸਰਕਾਰ ਦਾ ਬੰਦਾ ਨਹੀਂ ਆਇਆ। ਇਸ ਕਰਕੇ ਕੱਲ੍ਹ ਨੂੰ ਮੌੜ ਮੰਡੀ ਦਾ ਬੰਦ ਦਾ ਸੱਦਾ ਵੀ ਦਿੱਤਾ ਗਿਆ।
ਮੁਕੰਮਲ ਬੰਦ ਹੀ ਮੌੜ ਮੰਡੀ?
ਮੌੜ ਮੰਡੀ ਮੁਕੰਮਲ ਬੰਦ। ਮੈਂ ਬੇਨਤੀ ਵੀ ਕਰਦਾ, ਇਹ ਸਾਂਝਾ ਕੰਮ ਆ, ਮੌੜ ਮੰਡੀ ਦੇ ਸਾਰੇ ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਵੀ ਪੂਰਨ ਕੱਲ੍ਹ ਨੂੰ ਬੰਦ ਰੱਖਿਓ ਤੇ ਪੂਰਾ ਸਹਿਯੋਗ ਦਿਓ। ਮੈਂ ਤੁਹਾਡੇ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਐ
ਕੀ ਨਾਮ ਹੈ ਜੀ?
ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ।
ਇਹ ਕਿ ਤੁਸੀਂ ਕਦੋਂ ਬੈਠੇ ਸੀ ਇਹ ਮਰਨ ਦੇ?
ਅਸੀਂ ਚੌਵੀ ਤਰੀਕ ਨੂੰ, ਦਿਨ ਸੋਮਵਾਰ, ਅੱਜ ਤੋਂ ਸੱਤ ਦਿਨ ਪਹਿਲਾਂ ਸੀਵਰੇਜ ਦੀ ਸਮੱਸਿਆ ਨੂੰ, ਜੋ ਮੌੜ ਮੰਡੀ ਵਿਖੇ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਲੈ ਕੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ।
ਕੀ ਰਿਸਪੌਂਸ ਮਿਲ ਰਿਹਾ ਹੁਣ ਤੁਹਾਨੂੰ?
ਰਿਸਪੌਂਸ ਮਤਲਬ ਨਿਰੰਤਰ ਲੋਕਾਂ ਦਾ ਪਿਆਰ ਜਿਹੜਾ ਵੱਧਦਾ ਜਾ ਰਿਹਾ ਤੇ ਸਰਕਾਰ ਪ੍ਰਤੀ ਰੋਸ ਵੀ ਵੱਧਦਾ ਜਾ ਰਿਹਾ, ਜਿਸ ਦੇ ਸਬੰਧ ਵਿੱਚ ਅੱਜ ਸਾਡੀ ਮੀਟਿੰਗ ਹੋਈ। ਵੱਖ-ਵੱਖ ਜਥੇਬੰਦੀਆਂ ਤੇ ਐਸੋਸੀਏਸ਼ਨਾਂ ਨੇ ਪੂਰਨ ਸਮਰਥਨ ਦੇ ਕੇ ਕੱਲ੍ਹ ਨੂੰ ਮੌੜ ਮੰਡੀ ਬੰਦ ਦੀ ਕਾਲ ਦਿੱਤੀ ਹੈ ਤੇ ਸਾਨੂੰ ਪੂਰਨ ਆਸ ਹੈ ਵੀ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਹੋਈ ਸਰਕਾਰ ਹੈ, ਉਹ ਉੱਠੂਗੀ ਇਹਦੇ ਚੋਂ। ਨਾਲ ਹੀ ਸਾਡੇ ਵੱਲੋਂ ਜਿਹੜੀ ਮੇਰੇ ਵੱਲੋਂ ਜਨਹਿਤ ਯਾਚਕਾ ਦਾਇਰ ਕੀਤੀ ਗਈ ਹੈ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਦੀ ਵੀ ਕੱਲ੍ਹ ਨੂੰ ਮਿਤੀ ਨਿਰਧਾਰਿਤ ਹੈ ਤੇ ਸਾਨੂੰ ਪੂਰਨ ਆਸ ਹੈ ਕਿ ਇਹ ਗੂੰਗੀ ਬੋਲੀ ਸਰਕਾਰ ਨੂੰ ਲੋਕਾਂ ਦੀ ਆਵਾਜ਼ ਨਾਲ, ਭੁੱਖ ਹੜਤਾਲ ਨਾਲ ਅਤੇ ਕੋਰਟ ਦੇ ਜ਼ਰੀਏ ਅਸੀਂ ਆਪਣਾ ਜੋ ਹੈ ਮਸਲਾ ਹੱਲ ਕਰਾਉਣ ਵਿੱਚ ਕਾਮਯਾਬ ਰਵਾਂਗੇ।